ਤੀਹ ਸਾਲ ਦੀ ਉਮਰ ਤੋਂ ਬਾਅਦ ਕਿਸੇ ਨੂੰ ਵੀ ਆਹ ਗਲਤੀ ਨਹੀਂ ਕਰਨੀ ਚਾਹੀਦੀ, ਬਹੁਤ ਮਾੜੀ ਹੁੰਦੀ ਆ। ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਲੋਕ ਤੀਹ ਸਾਲ ਦੀ ਉਮਰ ਤੋਂ ਬਾਅਦ ਜਾਂ ਤਾਂ ਵਿਆਹ ਵਿਆਹ ਚੁੱਕੇ ਹੁੰਦੇ ਨੇ, ਉਹਨਾਂ ਦੀ ਸ਼ਾਦੀ ਹੋ ਚੁੱਕੀ ਹੁੰਦੀ ਹੈ, ਜ਼ਿੰਦਗੀ ਦੀ ਗ੍ਰਹਿਸਥੀ ਵਿੱਚ ਉਹ ਤੁਰ ਪਏ ਹੁੰਦੇ ਨੇ। ਲੇਕਿਨ ਬਹੁਤ ਸਾਰੇ ਲੋਕ ਜ਼ਿੰਦਗੀ ਦੇ ਇਹਨਾਂ ਸਾਲਾਂ ਵਿੱਚ ਇੱਕ ਗਲਤੀ ਕਰਦੇ ਨੇ, ਜਿਹਦਾ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਲਈ ਬਹੁਤ ਹੀ ਵੱਡਾ ਨੁਕਸਾਨਦਾਇਕ ਸਾਬਤ ਹੁੰਦੀ ਆ। ਤੁਸੀਂ ਵੇਖਿਆ ਹੋਣਾ ਕਿ ਇਸ ਉਮਰ ਤੋਂ ਬਾਅਦ, ਤੀਹ ਕੁ ਸਾਲਾਂ ਦੀ ਉਮਰ ਤੋਂ ਬਾਅਦ ਜਦੋਂ ਕੋਈ ਪਤੀ ਪਤਨੀ ਜਾਂ ਪਰਿਵਾਰਕ ਰਿਸ਼ਤੇ 'ਚ ਜੁੜ ਜਾਂਦਾ ਤਾਂ ਉਹ ਬਹੁਤ ਹੀ ਸਖਤ ਮਿਹਨਤ ਕਰਨ ਲੱਗ ਪੈਂਦੇ ਨੇ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮਿਹਨਤ ਕਰਨੀ, ਇਹ ਸੋਚ ਕੇ ਕਿ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਵਧੀਆ ਬਣਾਉਣਾ ਆ, ਅਸੀਂ ਘਰ ਸੋਹਣਾ ਬਣਾਉਣਾ ਵਾ, ਗੱਡੀ ਲੈਣੀ ਆ ਵੱਡੀ, ਜਾਂ ਅਸੀਂ ਆਪਣੀ ਪ੍ਰਾਪਰਟੀ ਬਣਾਉਣੀ ਆ, ਸਾਡੇ ਪਿਛਲੀ ਉਮਰ ਦੇ ਵਿੱਚ ਕੰਮ ਆਵੇਗੀ। ਇਸ ਸੋਚ ਦੇ ਨਾਲ ਉਹ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਨਾ ਉਹ ਚੰਗਾ ਖਾਂਦੇ ਨੇ, ਨਾ ਚੰਗਾ ਪੀਂਦੇ ਨੇ, ਨਾ ਘੁੰਮਣ ਫਿਰਨ ਜਾਂਦੇ ਨੇ। ਇੰਨੇ ਸੰਘਰਸ਼ ਦੇ ਵਿੱਚ ਉਹ ਆਪਣੇ ਆਪ ਨੂੰ ਜਿਹੜਾ ਵਾ ਉਹ ਸਰੀਰਕ ਤੌਰ ਤੇ ਕੁਝ ਕੁ ਸਾਲਾਂ 'ਚ ਕਮਜ਼ੋਰ ਕਰ ਲੈਂਦੇ ਨੇ। ਫਿਰ ਥੋੜ੍ਹੀ ਜਿਹੀ ਉਮਰ ਵੱਡੀ ਹੁੰਦੀ, ਬੱਚੇ ਵੱਡੇ ਹੋ ਜਾਂਦੇ ਨੇ, ਅਠਾਰਾਂ ਵੀਹ ਸਾਲਾਂ ਦੇ, ਪੱਚੀ ਸਾਲਾਂ ਦੇ ਬੱਚੇ ਵਿਆਹ ਦਿੱਤੇ ਜਾਂਦੇ ਨੇ। ਤੇ ਜਦੋਂ ਬੱਚੇ ਵੱਡੇ ਹੁੰਦੇ ਨੇ, ਆਪਣੀ ਜ਼ਿੰਮੇਵਾਰੀਆਂ ਚੁੱਕਦੇ ਨੇ, ਉਹ ਖਾਂਦੇ ਪੀਂਦੇ ਘੁੰਮਣ ਫਿਰਨ ਜਾਂਦੇ ਨੇ, ਤੇ ਕਈ ਵਾਰਾਂ ਉਹ ਮਾਪੇ ਜਿਨ੍ਹਾਂ ਨੇ ਤੀਹ ਸਾਲ 'ਚ ਇਹੋ ਇੰਜ ਕੀਤਾ ਹੁੰਦਾ, ਫਿਰ ਉਹ ਬੱਚਿਆਂ ਨਾਲ ਲੜਦੇ ਨੇ। ਉਹ ਕਹਿੰਦੇ ਆਪਣੇ ਬੱਚਿਆਂ ਨੂੰ, ਅਸੀਂ ਤੇ ਕਮਾਈਆਂ ਕਰਦੇ ਰਹਿ ਗਏ, ਅਸੀਂ ਤੁਹਾਡੇ ਲਈ ਆਹ ਕੀਤਾ, ਤੁਹਾਡੇ ਲਈ ਜੇ ਕੀਤਾ। ਤੇ ਜੇ ਗਾੜੀਓਂ ਧੀਆਂ ਪੁੱਤ ਕਹਿ ਦੇਣ ਕਿ ਵੇਖੋ ਜੀ, ਤੁਸੀਂ ਕੀਤਾ ਬਹੁਤ ਵਧੀਆ, ਚੰਗਾ ਕੀਤਾ, ਲੇਕਿਨ ਅਸੀਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਕਿ ਤੁਸੀਂ ਖਾਓ ਨਾ, ਪੀਓ ਨਾ, ਘੁੰਮਣ ਫਿਰਨ ਨਾ ਜਾਓ, ਤੁਸੀਂ ਜ਼ਿੰਦਗੀ 'ਚ ਮਿਹਨਤ ਨਾ ਕਰੋ, ਕਮਾਈ ਨਾ ਕਰੋ, ਅਸੀਂ ਤੁਹਾਨੂੰ ਇਸ ਗੱਲ ਤੋਂ ਤੇ ਕਦੀ ਡੱਕਿਆ ਨਹੀਂ ਸੀ। ਬਿਲਕੁਲ ਸਵਾਲ ਉਹਨਾਂ ਦਾ ਵੀ ਜਾਇਜ਼ ਆ। ਵੇਖੋ, ਜ਼ਿੰਦਗੀ ਆਪਾਂ ਨੂੰ ਬਾਰ-ਬਾਰ ਨਹੀਂ ਮਿਲਣੀ। ਬਹੁਤ ਸਾਰੇ ਲੋਕਾਂ ਨੇ ਬੜੀ ਕਮਾਈ ਕੀਤੀ ਤੇ ਅਖੀਰ ਉਹਨਾਂ ਨੂੰ ਇਸ ਗੱਲ ਦਾ ਪਛਤਾਇਆ ਤਾਵਾ ਹੋਇਆ ਕਿ ਅਸੀਂ ਵੀ ਜ਼ਿੰਦਗੀ 'ਚ ਕੁਝ ਚੰਗਾ ਖਾ ਲੈਂਦੇ, ਪੀ ਲੈਂਦੇ, ਘੁੰਮ ਲੈਂਦੇ, ਜ਼ਿੰਦਗੀ ਨੂੰ ਮਾਣਦੇ। ਬਿਲਕੁਲ ਜੀ, ਹਰ ਇੱਕ ਨੂੰ ਜ਼ਿੰਦਗੀ ਨੂੰ ਮਾਣਨਾ ਵੀ ਚਾਹੀਦਾ। ਕੱਲਾ ਇਹ ਨਹੀਂ ਹੈ ਕਿ ਅਸੀਂ ਕਮਾਈਆਂ ਹੀ ਕਰੀ ਜਾਈਏ, ਅਸੀਂ ਵੱਡੇ ਵੱਡੇ ਘਰ ਬਣਾ ਲਈਏ, ਅਸੀਂ ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਏ, ਦੋ ਮੰਜ਼ਲੀ, ਤਿੰਨ ਮੰਜ਼ਲੀ, ਦੋ ਫਲੈਟ, ਚਾਰ ਫਲੈਟ, ਪੰਜ ਪਲਾਟ ਕੱਟ ਲਈਏ, ਗੱਡੀਆਂ ਲੈ ਲਈਏ, ਜਾਂ ਅਸੀਂ ਬਹੁਤ ਸਾਰੀ ਪ੍ਰਾਪਰਟੀ ਜੋੜ ਲਈਏ। ਸਾਡੀ ਜ਼ਿੰਦਗੀ ਦਾ ਇਹ ਮਕਸਦ ਇਕੱਲਾ ਨਹੀਂ ਹੋਣਾ ਚਾਹੀਦਾ। ਸਾਡੀ ਜ਼ਿੰਦਗੀ ਦਾ ਮਕਸਦ ਇਹ ਹੋਣਾ ਚਾਹੀਦਾ ਅਸੀਂ ਕਮਾਈ ਵੀ ਕਰੀਏ, ਧੀਆਂ ਪੁੱਤਰਾਂ ਨੂੰ ਵੀ ਪਾਲੀਏ, ਆਪਾਂ ਜ਼ਿੰਦਗੀ ਦੇ ਉੱਚੇ ਨੀਵੇਂ ਥਾਂ ਵੀ ਵੇਖੀਏ ਤੇ ਨਾਲ ਦੀ ਨਾਲ ਹੀ ਆਪਾਂ ਚੰਗਾ ਖਾਈਏ, ਘੁੰਮੀਏ ਫਿਰੀਏ, ਆਪਣੀ ਜ਼ਿੰਦਗੀ ਦਾ ਆਨੰਦ ਵੀ ਮਾਣੀਏ। ਜੇ ਅਸੀਂ ਆਪਣੀ ਜ਼ਿੰਦਗੀ ਦਾ ਆਨੰਦ ਮਾਣਿਆ ਹੋਵੇਗਾ ਤੇ ਅਗਾਂਹ ਕੁਦਰਤੀ ਗੱਲ ਸਾਡੇ ਬੱਚੇ ਵੀ ਜ਼ਿੰਦਗੀ ਦਾ ਆਨੰਦ ਮਾਣਨਗੇ। ਜੇ ਅਸੀਂ ਇੱਥੇ ਗਰੀਬੀ ਦਾਅਵਿਆਂ ਦੇ ਵਿੱਚ ਪੈਸਾ ਤਾਂ ਜੋੜੀ ਗਏ, ਲੇਕਿਨ ਜ਼ਿੰਦਗੀ ਦਾ ਸੁੱਖ ਨਾ ਲਿਆ, ਜ਼ਿੰਦਗੀ ਨੂੰ ਆਨੰਦ ਨਾ ਮਾਣਿਆ, ਤਾਂ ਫਿਰ ਅਸੀਂ ਆਪਣੀ ਪਿਛਲੀ ਉਮਰ ਦੇ ਵਿੱਚ ਆਪਣੇ ਹੀ ਧੀਆਂ ਪੁੱਤਰਾਂ ਨਾਲ ਝਗੜਾ ਪਾ ਕੇ ਬਵਾਂਗੇ, ਗੁੱਸਾ ਕਰਕੇ ਬਵਾਂਗੇ। ਹੁਣ ਵੇਖੋ, ਪੈਸਾ ਤਾਂ ਆਪਾਂ ਪਿਛਲੀ ਉਮਰ 'ਚ ਵੀ ਕਮਾ ਸਕਦੇ ਹਾਂ। ਜਦੋਂ ਸਾਡੀ ਮੰਨ ਲਓ ਸੱਤਰ ਸਾਲ ਉਮਰ ਹੋ ਜੇ, ਅੱਸੀ ਹੋ ਜੇ, ਨੱਬੇ ਹੋ ਜੇ, ਪੈਸਾ ਤਾਂ ਫਿਰ ਵੀ ਆ ਸਕਦਾ।
ਲੇਕਿਨ ਜ਼ਿੰਦਗੀ ਦੇ ਬਿਹਤਰ ਦਿਨ ਨਹੀਂ ਵਾਪਸ ਆ ਸਕਦੇ। ਜਿਹੜੇ ਦਿਨ ਜ਼ਿੰਦਗੀ ਦੇ ਵਿੱਚ ਅਸੀਂ ਖੁੱਲ੍ਹ ਕੇ ਤੁਰ ਫਿਰ ਸਕਦੇ ਹਾਂ, ਖੁੱਲ੍ਹ ਕੇ ਮਨ ਚਾਹਿਆ ਖਾ ਸਕਦੇ ਹਾਂ, ਪਹਿਨ ਸਕਦੇ ਹਾਂ, ਬਹਿ ਸਕਦੇ ਹਾਂ, ਉੱਠ ਸਕਦੇ ਹਾਂ, ਇਹ ਜ਼ਿੰਦਗੀ ਦੇ ਸਮਾਂ ਨਹੀਂ ਜੇ ਆਪਾਂ ਨੂੰ ਦੁਬਾਰਾ ਮਿਲਣਾ। ਪੈਸਾ ਤਾਂ ਜ਼ਰੂਰ ਮਿਲ ਜਾਣਾ। ਜਿਹੜੇ ਮੇਰੇ ਭੈਣ ਭਰਾਵਾਂ ਨੇ ਇੰਜ ਕਰਕੇ ਜ਼ਿੰਦਗੀ ਬਤੀਤ ਕਰ ਲਈ ਆ ਨਾ, ਉਹ ਇਹ ਉਹਨਾਂ ਦੀ ਆਪਣੀ ਇੱਕ ਵੱਡੀ ਕਮਾਈ ਕਹੀ ਜਾ ਸਕਦੀ ਹੈ ਕਿ ਆਪਣੇ ਬੱਚਿਆਂ ਦੀ ਆਪਣੀ ਉਹਨਾਂ ਜ਼ਿੰਦਗੀ ਜਿਹੜੀ ਲਾ ਦਿੱਤੀ। ਤੇ ਬੱਚਿਆਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਮਾਪਿਆਂ ਨਾਲ ਪਿਆਰ ਕਰਨ, ਸਤਿਕਾਰ ਕਰਨ, ਉਹਨਾਂ ਦਾ ਅਦਬ ਮਾਣ ਕਰਨ। ਪਰ ਨਾਲ ਦੀ ਨਾਲ ਹੀ ਜਿਹੜੇ ਛੋਟੀ ਉਮਰ ਦੇ ਨੇ, ਜਿਹੜੇ ਅਜੇ ਜ਼ਿੰਦਗੀ ਦੇ ਇਸ ਦੌਰ 'ਚ ਚੱਲ ਰਹੇ ਨੇ, ਉਹਨਾਂ ਨੂੰ ਬੇਨਤੀ ਆ ਕਿ ਬਈ ਤੁਸੀਂ ਕਮਾਈਆਂ ਜ਼ਰੂਰ ਕਰੋ, ਕਮਾਈਆਂ ਕਰਨੀਆਂ ਵੀ ਚਾਹੀਦੀਆਂ ਨੇ, ਲੇਕਿਨ ਜ਼ਿੰਦਗੀ ਵੀ ਜੀਓ। ਜੇ ਤੁਸੀਂ ਜ਼ਿੰਦਗੀ ਨਾ ਜੀ ਤੇ ਪੈਸੇ ਹੀ ਕਮਾ ਲਏ, ਤਾਂ ਫਿਰ ਆਪਾਂ ਪਹਿਲੇ ਲੋਕਾਂ ਵਰਗੀ ਹੀ ਗਲਤੀ ਕਰਾਂਗੇ। ਉਹਦੇ 'ਚ ਦੋਸ਼ ਸਾਡੇ ਬੱਚਿਆਂ ਦਾ ਨਹੀਂ ਹੋਏਗਾ, ਉਹ 'ਚ ਦੋਸ਼ੀ ਆਪਾਂ ਹੀ ਹੋਵਾਂਗੇ, ਕਿਉਂਕਿ ਹੁਣ ਸਾਰੇ ਹੱਕ ਆਪਣੇ ਦੇ ਕੋਲ ਆ, ਬੱਚਿਆਂ ਦੇ ਕੋਲ ਕੋਈ ਹੱਕ ਨਹੀਂ ਆਪਾਂ ਦਿੱਤੇ ਹੋਏ। ਬੱਚਿਆਂ ਨੂੰ ਆਪਾਂ ਉਹਨਾਂ ਦੀ ਪੜ੍ਹਾਈ ਲਿਖਾਈ, ਉਹਨਾਂ ਦੇ ਹੋਰ ਖਰਚੇ ਆਪਾਂ ਸਾਰੇ ਕਰ ਰਹੇ ਹਾਂ, ਉਹਨਾਂ ਨੂੰ ਐਡਜਸਟ ਕਰ ਰਹੇ ਹਾਂ ਲਾਈਫ ਵਿੱਚ। ਇਹ ਸਾਡਾ ਫਰਜ਼ ਬਣਦਾ ਤੇ ਕਰਨਾ ਵੀ ਚਾਹੀਦਾ। ਲੇਕਿਨ ਜੇ ਅਸੀਂ ਐਡਜਸਟ ਕਰਦਿਆਂ ਹੀ ਬੱਚਿਆਂ ਦਾ ਹੀ ਸਾਰਾ ਕੁਝ ਕਰਦੇ ਰਹੇ, ਆਪਣੇ ਲਈ ਕੁਝ ਨਾ ਜੀਏ, ਤਾਂ ਫਿਰ ਭਾਈ ਇਹ 'ਚ ਬੱਚਿਆਂ ਦੀ ਗਲਤੀ ਨਹੀਂ, ਗਲਤੀ ਸਾਡੀ ਆਪਣੀ ਆ। ਸਾਨੂੰ ਇਹਨਾਂ ਵਿਸ਼ਿਆਂ ਬਾਰੇ ਵੀ ਸੋਚਣਾ ਚਾਹੀਦਾ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ।